ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੰਟਰਸਟਿਡ ਵੀ ਨਹੀਂ ਸੀ ਇਲੈਕਸ਼ਨ ਲੜਨ 'ਚ। 1.5 ਸਾਲ ਤੋਂ ਉੱਥੋਂ ਇੱਧਰ ਇਲੈਕਸ਼ਨਾਂ ਇਲੈਕਸ਼ਨਾਂ ਲੜੀ ਜਾ ਰਹੇ ਹਾਂ ਤੇ ਥੋੜ੍ਹੀ ਬ੍ਰੇਕ ਵੀ ਚਾਹੁੰਦਾ ਸੀ ਮੈਂ।
ਏਜੰਡਾ ਕੀ ਰਹੂਗਾ ਤੁਹਾਡਾ ਇਸ?
ਕਿ ਜਿਹੜਾ ਪੰਜਾਬ ਦੇ ਨਾਲ ਪ੍ਰਾਈਮ ਮਿਨਿਸਟਰ ਨੇ ਧੋਖਾ ਕੀਤਾ ਕਿਸਾਨਾਂ ਦੀਆਂ, ਮੈਂ ਜਦੋਂ ਉੱਥੇ ਕਿਸਾਨ ਬੈਠੇ ਨੇ, ਕਿੰਨੇ ਕਿਸਾਨ ਸ਼ਹੀਦ ਹੋ ਗਏ, ਕਿੰਨੇ ਲੋਕ ਉਹਨਾਂ ਤੇ FIR ਕੀਤੀਆਂ, ਮਾਫੀ ਵੀ ਮੰਗੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਕੋਲ ਦੁੱਖ ਹੈ ਜੇ ਹੈ, ਰੋਣ ਵੀ ਲੱਗ ਪਏ ਕਿ ਪੰਜਾਬ ਹਿੰਦੁਸਤਾਨ ਕਾ ਅੰਨਦਾਤਾ ਸੜਕੋਂ ਪਰ ਬੈਠਾ ਹੈ, ਧੂਪ ਮੇਂ ਬੈਠਾ ਰਹਾ, ਠੰਡ ਮੇਂ ਬੈਠਾ ਰਹਾ। ਪਰ ਜਿਹੜਾ ਪੰਜਾਬ ਦਾ BJP ਦਾ ਪ੍ਰਧਾਨ ਆ, ਇਹ ਹੁਣ ਕਿਉਂ ਨਹੀਂ ਬੋਲਦਾ? ਹੁਣ ਕਿਉਂ ਨਹੀਂ ਕਹਿੰਦਾ ਕਿ ਜਿਹੜਾ ਮੋਦੀ, ਹੁਣ ਕਹਿੰਦੇ ਮੋਦੀ ਸਾਹਿਬ ਤੋਂ ਦੇਸ਼ ਕੇ ਲਈ ਕੰਮ ਕਰੇਂਗੇ।
ਤੁਸੀਂ PM ਦੀ ਗੱਲ ਕੀਤੀ, ਜਿਹੜੇ ਭਾਸ਼ਣ ਆ ਰਹੇ ਨੇ ਬੜੀ ਚਰਚਾ 'ਚ ਨੇ, ਕਿਵੇਂ ਦੇਖਦੇ ਹੋ?
ਉਹ ਮੇਰਾ ਖਿਆਲ ਕਿ ਪ੍ਰਧਾਨ ਮੰਤਰੀ ਦੇ ਭਾਸ਼ਣ ਨਹੀਂ। ਬੜਾ ਅਫਸੋਸ ਹੋਇਆ, ਲੋਕ ਮੋਦੀ ਨੂੰ ਸਬਕ ਸਿਖਾਉਣਗੇ। ਪੰਜਾਬੀ ਕਦੀ ਵੀ ਵਿਸ਼ਵਾਸਘਾਤੀ ਤੇ ਪਿੱਠ ਦੇਣ ਵਾਲੇ ਨੂੰ ਪਸੰਦ ਨਹੀਂ ਕਰਦਾ, ਇਹ ਨੋਟ ਕਰ ਲਿਓ।
congress ਵੱਲੋਂ ਅੱਜ ਚਾਰ ਹੋਰ ਉਮੀਦਵਾਰਾਂ ਦਾ ਪੰਜਾਬ 'ਚ ਐਲਾਨ ਕੀਤਾ ਗਿਆ। Sukhjinder singh randhawa gurdaspur ਸੀਟ ਤੋਂ ਚੋਣ ਲੜਨ ਜਾ ਰਹੇ ਨੇ, ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਹਾਲਾਂਕਿ ਸਿਟਿੰਗ MLA ਸੀਗੇ, ਹੁਣ ਲੋਕ ਸਭਾ ਸੀਟ ਤੋਂ ਵੀ ਚੋਣ ਲੜਾਉਣ ਦੀ ਤਿਆਰੀ ਹੈ। ਕਿਵੇਂ ਦਾ ਲੱਗਿਆ, ਰਿਐਕਸ਼ਨ ਤੁਹਾਡਾ ਕੀ ਸੀ ਜਦੋਂ ਤੁਹਾਨੂੰ ਟਿਕਟ ਮਿਲੀ?
ਦੇਖੋ, ਜਿਹੜੀ congress ਪਾਰਟੀ ਆ, ਸਾਡੀ ਡਿਸਪਲਿਨਡ ਪਾਰਟੀ ਆ ਔਰ ਜਿਹੜਾ ਉਹ ਹੁਕਮ ਆਉਂਦਾ ਸਾਨੂੰ ਸਿਰ ਮੱਥੇ ਕਬੂਲਣਾ ਪੈਂਦਾ। ਪਹਿਲੀ ਗੱਲ ਤੇ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਪਹਿਲਾਂ ਮੈਨੂੰ ਉਹਨਾਂ ਨੇ ਰਾਜਸਥਾਨ ਦਾ ਇੰਚਾਰਜ ਬਣਾ ਕੇ ਭੇਜਿਆ, ਫਿਰ ਦੋ ਇਲੈਕਸ਼ਨ ਉੱਥੋਂ ਲੜੀਆਂ, 26 ਤਰੀਕ ਨੂੰ ਵਾਪਸ ਆਇਆ, ਅਗਲੀ ਇਹਨਾਂ ਜ਼ਿੰਮੇਵਾਰੀ ਦੇ ਦਿੱਤੀ। ਇਹ ਤਾਂ ਪਾਰਟੀ ਨੇ ਕੁਝ ਵੇਖ ਕੇ, ਪਾਰਟੀ ਨੇ ਲਾਇਲਟੀ ਦੇਖ ਕੇ, ਵਿਨੇਬਿਲਿਟੀ ਦੇਖ ਕੇ, ਔਰ ਮੇਰਾ ਇਹ ਵੀ ਹੈਗਾ ਕਿ ਸਾਰੇ ਜਿਹੜੇ gurdaspur ਦੇ ਵਿੱਚ ਜਿੰਨੇ ਅਸੀਂ ਸਾਰੇ ਇੱਕ ਫੈਮਿਲੀ ਵਾਂਗੂ ਚੱਲਦੇ ਹਾਂ, ਜਿੰਨੇ ਵੀ ਲੀਡਰ ਆ, ਤਾਂ ਉਹਨਾਂ ਸਾਰੇ ਚੀਜ਼ਾਂ ਨੂੰ ਦੇਖ ਕੇ ਜਿਹੜਾ ਉਹਨਾਂ ਨੇ ਕੀਤਾ। ਵੈਸੇ ਐਕਚੁਅਲੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੰਟਰਸਟਿਡ ਵੀ ਨਹੀਂ ਸੀ ਇਲੈਕਸ਼ਨ ਲੜਨ 'ਚ, ਕਿਉਂਕਿ ਪੰਜਾਬ ਦੇ ਵਿੱਚ ਵੈਸੇ ਜਦੋਂ ਬੰਦਾ 65 ਪਲੱਸ ਹੋ ਜੇ ਤਾਂ ਉਦੋਂ ਕਹਿੰਦਾ ਹੁੰਦਾ ਯਾਰ ਘਰੇ ਹੀ ਰਹੀਏ, ਠੀਕ ਨਹੀਂ। ਤੇ ਉਹ ਇਹ ਜਿਹੜੀ ਚੀਜ਼ ਸੀਗੀ ਇਹਦੇ 'ਚ ਸੀਗਾ ਕਿ 1.5 ਸਾਲ ਤੋਂ ਉੱਥੋਂ ਇੱਧਰ ਤੋਂ ਇਲੈਕਸ਼ਨਾਂ ਇਲੈਕਸ਼ਨਾਂ ਲੜੀ ਜਾ ਰਹੇ ਹਾਂ ਤੇ ਥੋੜ੍ਹੀ ਬ੍ਰੇਕ ਵੀ ਚਾਹੁੰਦਾ ਸੀ ਮੈਂ, ਪਰ ਜੋ ਪਾਰਟੀ ਦਾ ਹੁਕਮ ਆਇਆ ਉਹ ਤੇ ਹੁਣ ਨਿਭਾਉਣਾ ਪਏਗਾ।
ਅੱਛਾ, ਓਪੋਨੈਂਟਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਇਸ ਸੀਟ ਤੇ ਆਪਦੇ?
ਇੱਥੇ ਜਾ ਕੇ ਵੇਖੋ, ਮੇਰੇ ਕੋਲ ਕਿਉਂਕਿ 69 ਤੋਂ ਮੇਰੇ ਫਾਦਰ MLA ਬਣਦੇ ਰਹੇ ਤਾਂ ਹੁਣ ਤੱਕ ਸਾਡੀ ਫੈਮਿਲੀ, ਪਰਿਵਾਰ ਮੇਰਾ ਪੂਰਾ ਦਾ ਪੂਰਾ ਪਠਾਨਕੋਟ ਵੱਲੋਂ gurdaspur ਦਾ ਹੀ ਪਾਰਟ ਹੁੰਦਾ ਸੀ। ਤੇ ਮੈਂ ਤੇ ਉੱਥੇ ਹਰ ਪਰਿਵਾਰ ਦੇ ਵਿੱਚ ਸਾਡੇ ਰਿਲੇਸ਼ਨ ਨੇ ਕਿ ਅਜੇ ਤੱਕ ਉਸੇ ਤਰ੍ਹਾਂ ਉਹ ਰਿਲੇਸ਼ਨ ਤੁਰੇ ਆਉਂਦੇ ਨੇ, ਚਾਹੇ ਤ੍ਰਿਪਤ ਬਾਜਵਾ ਜੀ ਲੈ ਲਓ, ਪ੍ਰਤਾਪ ਸਿੰਘ ਬਾਜਵਾ, ਫਿਰ ਆਪਣੇ ਉੱਥੋਂ ਵਾਲੇ ਅਰੁਣਾ ਚੌਧਰੀ, ਰਘੁਨਾਥ ਸਾਹਿਬਪੁਰੀ ਜਿਹੜੇ ਹੁੰਦੇ ਨਰੇਸ਼ਪੁਰੀ ਦੇ ਫਾਦਰ, ਜਾਂ ਅਮਿਤ ਵਿਜ ਦੇ, ਜਾਂ ਉਧਰਲੇ ਪਾਸੇ ਨਰੋਟ ਜੈਮਲ ਸਿੰਘ ਪਹਿਲਾਂ ਹੁੰਦਾ ਸੀ ਹਲਕਾ, ਹੁਣ ਭੋਆ ਬਣ ਗਿਆ, ਉੱਥੇ ਚੌਧਰੀ ਸੁੰਦਰ ਸਿੰਘ ਹੁੰਦੇ, ਜਿੰਨੇ ਪੁਰਾਣੇ ਉੱਥੇ ਲੀਡਰ ਨੇ, ਜੋਗਿੰਦਰ ਜਿਹੜੇ MLA ਉਹ ਬਾਅਦ ਚ ਆਏ, ਉਹਨਾਂ ਤੋਂ ਪਹਿਲਾਂ ਦੀ ਮੈਂ ਗੱਲ ਕਰਦਾ, ਤੇ ਉਹ ਤੇ ਸਾਰੇ ਪਰਿਵਾਰਾਂ ਨੂੰ, ਜੋਗਿੰਦਰ ਹੋਣਾਂ ਨੂੰ, ਸਾਰੇ ਜਿਹੜੇ ਇਹ ਤੇ ਇੱਕ ਇੱਕ ਬੰਦੇ ਨੂੰ ਮੇਰੇ ਖਿਆਲ ਜਿਹੜੇ ਇਹਨਾਂ ਨੇ ਕੈਂਡੀਡੇਟ ਖੜੇ ਕੀਤੇ ਨੇ ਉਹਨਾਂ ਨੂੰ ਤੇ ਇਹਨੇ ਨਾਮ ਹੀ ਨਹੀਂ ਯਾਦ ਹੋਣੇ ਕਿ ਕਿਹੜੇ ਹਲਕੇ ਦਾ ਕਿਹੜਾ। ਬਟਾਲੇ 'ਚ ਜਿੰਨੇ ਸਾਡੇ ਪੁਰਾਣੇ ਲੀਡਰ ਨੇ ਉਹਨਾਂ ਦੇ ਸਾਰੇ ਪਰਿਵਾਰ ਅੱਜ ਵੀ congress ਦੇ ਨਾਲ ਉਵੇਂ ਹੀ ਖੜੇ ਨੇ।
ਅੱਛਾ, ਏਜੰਡਾ ਕੀ ਰਹੂਗਾ ਤੁਹਾਡਾ ਇਸ ਪਾਰਟਿਕੂਲਰ ਸੀਟ?
ਏਜੰਡਾ ਪੰਜਾਬ ਦੇ ਬਾਰੇ ਕਿ ਜਿਹੜਾ ਪੰਜਾਬ ਦੇ ਨਾਲ ਪ੍ਰਾਈਮ ਮਿਨਿਸਟਰ ਨੇ ਧੋਖਾ ਕੀਤਾ ਕਿਸਾਨਾਂ ਦੀਆਂ, ਜਦੋਂ ਉੱਥੇ ਕਿਸਾਨ ਬੈਠੇ ਨੇ, ਕਿੰਨੇ ਕਿਸਾਨ ਸ਼ਹੀਦ ਹੋ ਗਏ, ਕਿੰਨੇ ਲੋਕ ਉਹਨਾਂ ਤੇ FIR ਕੀਤੀਆਂ, ਕਿੱਦਾਂ ਗੁੰਮਰਾਹ ਕਰਕੇ ਲਾਲ ਕਿਲੇ ਤੇ ਭੇਜ ਕੇ ਤੇ ਬਾਅਦ ਚ ਉਹਨਾਂ ਨੂੰ ਦੇਸ਼ ਧਰੋਹੀ ਦਾ ਖਿਤਾਬ ਦਿੱਤਾ, ਇਹ ਸਾਰੀਆਂ ਚੀਜ਼ਾਂ ਦਾ। ਤੇ ਬਾਅਦ ਚ ਜਿਹੜਾ ਐਜੀਟੇਸ਼ਨ ਜਦੋਂ ਖਤਮ ਹੋਈ ਤੇ ਉਹਦੇ ਚ ਪ੍ਰਾਈਮ ਮਿਨਿਸਟਰ ਨੇ ਮਾਫੀ ਵੀ ਮੰਗੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਕੋਲ ਦੁੱਖ ਹੈ ਜੇ ਹੈ, ਰੋਣ ਵੀ ਲੱਗ ਪਏ ਕਿ ਪੰਜਾਬ ਹਿੰਦੁਸਤਾਨ ਕਾ ਅੰਨਦਾਤਾ ਸੜਕੋਂ ਪਰ ਬੈਠਾ ਹੈ, ਧੂਪ ਮੇਂ ਬੈਠਾ ਰਹਾ, ਠੰਡ ਮੇਂ ਬੈਠਾ ਰਹਾ, ਇਹ ਪ੍ਰਾਈਮ। ਤੇ ਉਹਦੇ ਬਾਅਦ ਉਹ ਇੱਕ ਕਮੇਟੀ ਬਣਾ ਦਿੱਤੀ ਤੇ ਅੱਜ ਤੱਕ ਉਹ ਕਮੇਟੀ ਦੀ ਰਿਪੋਰਟ ਨਹੀਂ ਆਈ ਤੇ ਪ੍ਰਾਈਮ ਮਿਨਿਸਟਰ ਸਾਹਿਬ ਮੁੱਕਰ ਜਾਣ ਤੇ ਸਾਡੇ ਚੀਫ ਮਿਨਿਸਟਰ ਸਾਹਿਬ ਉਹਨਾਂ ਨੂੰ ਬੁਲਾ ਕੇ ਦਿੱਲੀੋਂ ਪਿਊਸ਼ ਕੁਮਾਰ ਹੋਣਾਂ, ਜਿਨ੍ਹਾਂ ਨੇ ਪਹਿਲਾਂ ਸਾਰਾ ਕੁਝ ਸੈਬੋਟਾਜ ਕੀਤਾ ਉਸ ਟਾਈਮ, ਉਹੋ ਹੀ ਬੰਦਾ ਫੇਰ ਕਿਸਾਨਾਂ ਦੀਆਂ ਜ਼ਖਮਾਂ ਤੇ ਲੂਣ ਛਿੜਕਣ ਲਈ ਚੀਫ ਮਿਨਿਸਟਰ ਦੇ ਨਾਲ ਬੈਠਾ, ਤੇ ਉਧਰ ਇਹਨਾਂ ਨੂੰ ਚੀਫ ਮਿਨਿਸਟਰ ਨੇ ਉਹਨਾਂ ਦੇ ਨਾਲ ਲਾ ਕੇ ਇੱਧਰ ਉਲਝਾ ਛੱਡਿਆ ਤੇ ਉੱਥੋਂ ਉਹਨਾਂ ਦੇ ਅਗੇਂਸਟ ਕੰਮ ਕਰਦੇ ਰਹੇ। ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਬੋਲਾਂਗੇ, ਪਾਰਲੀਮੈਂਟ 'ਚ ਬੋਲਣਾ ਪਏਗਾ। ਤਾਂ ਜਿਹੜਾ ਪੰਜਾਬ ਦਾ BJP ਦਾ ਪ੍ਰਧਾਨ ਆ, ਇਹ ਹੁਣ ਕਿਉਂ ਨਹੀਂ ਬੋਲਦਾ? ਹੁਣ ਕਿਉਂ ਨਹੀਂ ਕਹਿੰਦਾ ਕਿ ਜਿਹੜਾ ਮੋਦੀ, ਹੁਣ ਕਹਿੰਦੇ ਮੋਦੀ ਸਾਹਿਬ ਤੋਂ ਦੇਸ਼ ਕੇ ਲਈ ਕੰਮ ਕਰੇਂਗੇ, ਤੇ 10 ਸਾਲ ਦਾ ਜਵਾਬ ਤੇ ਦੇ, ਮੋਦੀ ਸਾਹਿਬ ਨੇ ਕੀਤਾ ਕੀ ਆ? ਆਮ ਆਦਮੀ ਪਾਰਟੀ ਦਾ 25 ਮਹੀਨਿਆਂ ਦਾ ਦੱਸੋ ਤੇ ਸਹੀ, 25 ਮਹੀਨਿਆਂ 'ਚ 1 ਰੁਪਿਆ ਗ੍ਰਾਂਟ ਨਹੀਂ ਅੱਜ ਤੱਕ ਗਈ। ਕਿਹੜੀ ਕਰਪਸ਼ਨ ਨੂੰ ਠੱਲ ਪਾਈ ਆ? ਕਿਹੜੇ ਨਸ਼ੇ ਨੂੰ ਪਾਈ ਆ? ਆਪਣੇ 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 MLA, Amritsar ਦੇ MLA ਤੇ ਕੁੰਵਰ ਵਿਜੇ ਪ੍ਰਤਾਪ ਤੇ ਜਾਂ FIR ਕਰੇ ਤੇ ਜਾਂ ਜਿਨ੍ਹਾਂ ਦਾ ਨਾਂ ਲਿਆ ਉਹਨਾਂ ਤੇ ਕਰੇ, ਬਣਦਾ ਕਿ ਨਹੀਂ? ਤੇ ਚੀਫ ਮਿਨਿਸਟਰ ਤੇ ਅੱਜ ਤੱਕ ਉਹਦੇ ਬਾਰੇ ਬੋਲਿਆ ਹੀ ਨਹੀਂ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਲੋਕਾਂ 'ਚ ਲੈ ਕੇ ਜਾਵਾਂਗੇ। ਬਾਰਡਰ ਦੇ ਉੱਤੇ ਖਾਸ ਕਰਕੇ, ਕੱਲੀ gurdaspur ਦੀ ਨਹੀਂ, ਪੂਰਾ ਪੰਜਾਬ ਦਾ ਬਾਰਡਰ ਤੇ ਪੂਰੇ ਪੰਜਾਬ ਦੀ ਪਾਰਲੀਮੈਂਟ 'ਚ ਗੱਲ ਕੀਤੀ ਜਾਏਗੀ ਕਿ ਜੇ ਹਿਲ ਏਰੀਆ, ਜਿਹੜਾ ਹਿਲੀ ਏਰੀਆ, ਉੱਥੇ ਜੇ ਕੰਪਨਸੇਸ਼ਨ ਮਿਲਦੀ ਹੈ, ਤੁਸੀਂ ਕੰਪਨਸੇਟ ਕਰਦੇ ਹੋ, ਇੰਡਸਟਰੀ ਨੂੰ ਕਰਦੇ ਹੋ, ਤੇ ਕੀ ਗੱਲ ਜਿਹੜਾ ਬਾਰਡਰ ਉੱਜੜ ਰਿਹਾ, 50 ਕਿਲੋਮੀਟਰ ਤੱਕ ਤੁਸੀਂ ਕਬਜ਼ਾ ਕੀਤਾ BSF ਨੇ, ਤੇ ਉੱਥੇ ਕਿਉਂ ਆ ਰਹੇ ਨੇ ਰੋਜ਼ ਡਰੋਨ, ਕਿਉਂ ਆ ਰਿਹਾ ਰੋਜ਼ ਅਸਲਾ, ਕਿਉਂ ਆ ਰਿਹਾ ਰੋਜ਼ ਨਸ਼ਾ? ਇਹਦਾ ਮਤਲਬ BJP ਤੇ B team ਰਲੀ ਆ ਨਾ ਪੰਜਾਬ ਵਾਲੇ। ਤੇ ਇਹ ਕਿਉਂ ਨਹੀਂ ਕਹਿੰਦੇ ਕਿ ਇਹਨੂੰ ਅਸੀਂ ਇੰਡਸਟਰੀਅਲ ਜ਼ੋਨ ਡਿਕਲੇਅਰ ਕਰਾਂਗੇ? ਕਿਉਂ ਨਹੀਂ ਪੰਜਾਬ ਬਚੇਗਾ?
ਜੀ, ਤੁਸੀਂ PM ਦੀ ਗੱਲ ਕੀਤੀ, ਜਿਹੜੇ ਭਾਸ਼ਣ ਆ ਰਹੇ ਨੇ ਬੜੀ ਚਰਚਾ 'ਚ ਨੇ, ਕਿਵੇਂ ਦੇਖਦੇ ਹੋ?
ਉਹ ਮੇਰਾ ਖਿਆਲ ਕਿ ਪ੍ਰਧਾਨ ਮੰਤਰੀ ਦੇ ਭਾਸ਼ਣ ਨਹੀਂ, ਬੜਾ ਅਫਸੋਸ ਹੋਇਆ ਕਿ ਇੱਕ ਡੈਮੋਕ੍ਰੈਟਿਕ ਕੰਟਰੀ ਦਾ ਪ੍ਰਧਾਨ ਮੰਤਰੀ ਇਹੋ ਜਿਹੇ ਭਾਸ਼ਣ ਦੇ ਰਿਹਾ ਜਿਹੜੇ ਬਹੁਤ ਹੀ ਘਬਰਾਹਟ ਤੇ ਬੁਖਲਾਹਟ ਵਾਲੇ ਹੈਗੇ ਨੇ। ਮੈਂ ਤੇ ਰਾਜਸਥਾਨ 'ਚ ਬਾੜਮੇਰ 'ਚ ਪ੍ਰਧਾਨ ਮੰਤਰੀ ਦਾ ਭਾਸ਼ਣ ਸੁਣ ਕੇ ਮੇਰੀ ਐਕਚੁਅਲੀ ਲੱਤਾਂ ਕੰਬ ਗਈਆਂ ਕਿ ਯਾਰ ਇਸ ਲੈਵਲ ਤੇ ਆਪਾਂ ਪਹੁੰਚ ਸਕਦੇ ਹਾਂ ਕਿ ਇਸ ਤਰੀਕੇ ਚੀਜ਼ ਤਾਂ ਕਹਿ ਸਕਦੇ ਕਿ ਜੋ ਮਾਈਨੋਰਿਟੀਜ਼ ਨੇ ਉਹਨਾਂ ਦੇ ਨਾਲ ਯਾਰ ਸਿੱਧਾ ਹੀ ਮੁਸਲਮਾਨਾਂ ਨੂੰ ਆਪਾਂ ਕਰ ਲਈਏ ਜਿਹੜੇ ਦੇਸ਼ ਦੇ ਵਿੱਚ ਇਹੋ ਜਿਹੇ ਨੇ। ਇਹ ਇੱਕ ਵਾਰ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਕਹਿੰਦੇ ਨਾ 400 ਪਾਰ, ਹੁਣ ਕਦੀ ਸੁਣਿਆ 400 ਪਾਰ ਦਾ ਨਾਅਰਾ ਲਾਉਂਦੇ ਆ? ਇਹਨਾਂ ਨੇ ਹੁਣ ਕਦੀ ਕਿਹਾ, ਹੁਣ ਕਹਿਣ ਲੱਗ ਪਏ ਨੇ ਕਿ ਸੰਵਿਧਾਨ ਨਹੀਂ ਬਦਲਾਂਗੇ। ਪਹਿਲਾਂ ਕਹਿੰਦੇ ਸੀ ਕਿ 400 ਪਾਰ ਸੰਵਿਧਾਨ, ਦੇਸ਼ ਕਾ ਹਮ ਸੰਵਿਧਾਨ ਵੀ ਦੇਖेंगे। ਇਹ ਕਰਕੇ ਫਿਕਰ ਨਾ ਕਰ ਹਰਸ਼, ਇਹਨਾਂ ਨੂੰ ਵੇਖੇ ਲੋਕਾਂ ਮੂੰਹ ਨਹੀਂ ਲਾਉਣਾ, ਐਤਕੀ ਲੋਕ ਮੋਦੀ ਨੂੰ ਸਬਕ ਸਿਖਾਉਣਗੇ।
ਆਖਰੀ ਸਵਾਲ ਜੀ, ਕੀ ਲੱਗਦਾ ਹੁਣ ਕਾਫੀ ਸਾਰੇ ਐਤਕੀ ਮੁਕਾਬਲੇ ਤੁਹਾਡੇ ਨਾਲ ਉਹ ਵੀ ਨੇ ਜਿਹੜੇ ਤੁਹਾਡੇ ਸਾਥੀ ਰਹੇ ਨੇ congress ਦੇ ਵਿੱਚ, ਚਾਹੇ ਰਵਨੀਤ ਬਿੱਟੂ ਹੋਣ, ਹੋਰ ਵੀ ਕਈ ਨੇ।
ਪੰਜਾਬੀ ਕਦੀ ਵੀ ਵਿਸ਼ਵਾਸਘਾਤੀ ਤੇ ਪਿੱਠ ਦੇਣ ਵਾਲੇ ਨੂੰ ਪਸੰਦ ਨਹੀਂ ਕਰਦਾ, ਇਹ ਨੋਟ ਕਰ ਲਿਓ। ਪੰਜਾਬੀ ਉਹਨੂੰ ਕਰਦਾ ਜਿਹੜਾ ਹਿੱਕ ਤਾਣ ਕੇ ਲੜੇ, ਜਿਹੜਾ ਪੰਜਾਬੀਆਂ ਦੀ ਗੱਲ ਕਰੇ, ਜਿਹੜਾ ਮੂਜ਼ੀਆਂ ਵਾਂਗੂ ਦੌੜਦਾ, ਪੰਜਾਬੀ ਉਹਦੇ ਪਿੱਛੇ ਨਹੀਂ ਜਾਂਦਾ।
ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਰਹੇ ਨੇ।
ਬਿਲਕੁਲ, ਉਹ ਵੀ ਲੜ ਰਹੇ ਨੇ। ਵੇਖੋ, ਉਹਨਾਂ ਬਾਰੇ ਜਿਹੜੀ ਉਹਨਾਂ ਦੀ ਵਿਚਾਰ ਹੈ, ਉਹਦੇ ਨਾਲ ਵਿਚਾਰਧਾਰਾ, ਉਹਦੇ ਨਾਲ ਮੈਂ ਨਹੀਂ, ਪਰ ਇਸ ਚੀਜ਼ ਦੇ ਮੈਂ ਅੱਜ ਵੀ ਆ ਕਿ ਜੇ ਪ੍ਰਧਾਨ ਮੰਤਰੀ ਗੁਰੂ ਨਾਨਕ ਸਾਹਿਬ ਦੇ ਦਿਨ ਦੇ ਉੱਤੇ 550 ਸਾਲਾਂ ਤੇ ਕਹਿ ਕੇ ਗਿਆ ਸੀ ਕਿ ਅਸੀਂ ਬੰਦੀ ਸਿੰਘ ਰਿਹਾ ਕਰਾਂਗੇ, ਅਕਾਲੀ ਦਲ ਉਸ ਵੇਲੇ ਭਾਈਵਾਲ ਸੀ, ਉਹ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਜੋ ਉਸ ਵੇਲੇ ਕਮਿਟਮੈਂਟ ਹੋਈ ਹੈ। ਮੈਂ ਪੰਜਾਬ ਦਾ ਜੇਲ੍ਹ ਮਿਨਿਸਟਰ ਸੀ, ਅਸੀਂ 7 ਬੰਦੇ ਰਿਲੀਜ਼ ਕੀਤੇ ਸੀ, ਪਰ ਅਫਸੋਸ ਇਸ ਗੱਲ ਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਜੇਲ੍ਹ ਚੋਂ ਜਾਂ ਅਕਾਲੀ ਲੀਡਰ ਉਹਨਾਂ ਨੂੰ ਲੈਣ ਨਹੀਂ ਗਿਆ। ਤੁਹਾਨੂੰ ਮੈਂ ਨਾਂ ਦੇ ਦਾਂਗਾ, ਉਹਨਾਂ ਦੇ ਘਰਾਂ 'ਚ ਜਾ ਕੇ ਪੁੱਛ ਲਿਓ, ਅੱਜ ਤੱਕ ਨਹੀਂ ਗਏ। ਤੇ ਇਹ ਜਿਹੜੇ ਮਗਰਮੱਛ ਦੇ ਹੰਝੂ ਨੇ, ਇਹਨਾਂ ਦਾ ਅਕਾਲੀ ਦਲ ਦਾ ਜਵਾਬ ਦੇਣਾ ਪਏਗਾ। ਪਰ ਜਿਹੜੀਆਂ ਕਮਿਟਮੈਂਟ ਗਵਰਨਮੈਂਟ ਕਰਦੀਆਂ ਨੇ, ਯਾਰ ਪੰਜਾਬ ਦੇ ਵਿੱਚ ਗੈਂਗਸਟਰ ਅਸੀਂ ਰੱਖ ਸਕਦੇ ਹਾਂ, ਇਹਨੂੰ ਡਿਬਰੂਗੜ੍ਹ ਭੇਜਣ ਦੀ ਕੀ ਲੋੜ ਸੀ? ਮੈਂ ਚਿੱਠੀਆਂ ਲਿਖਦਾ ਰਿਹਾ, ਮੇਰੇ ਕੋਲ ਚਿੱਠੀਆਂ ਪਈਆਂ ਨੇ ਹੋਮ ਮਿਨਿਸਟਰ ਦੀਆਂ, ਪ੍ਰਾਈਮ ਮਿਨਿਸਟਰ ਦੀਆਂ, ਕਿ ਆਹ ਜਿਹੜੇ ਪੰਜਾਬ ਦੇ ਗੈਂਗਸਟਰ ਨੇ ਇਹਨਾਂ ਨੂੰ ਪੰਜਾਬ ਚੋਂ ਕੱਢ ਕੇ ਬਾਹਰਲੀਆਂ ਜੇਲ੍ਹਾਂ 'ਚ ਭੇਜ ਦਿਓ। ਮੇਰੀ 3 ਸਾਲ ਗਵਰਨਮੈਂਟ ਆਫ ਇੰਡੀਆ ਨੇ ਸੁਣੀ ਨਹੀਂ, ਉਹ ਗੈਂਗਸਟਰ ਇੱਥੇ ਹੀ ਰਹੇ।
ਠੀਕ ਹੈ ਜੀ, ਸ਼ੁਕਰੀਆ ਜੀ। ਸੋ ਗੱਲਬਾਤ ਕਰ ਰਹੇ ਸੀ sukhjinder singh randhawa ਦੇ ਨਾਲ। ਦੱਸਿਆ ਇਹਨਾਂ ਨੇ ਕਿ ਇਸ ਤਰ੍ਹਾਂ ਦੇ ਨਾਲ ਸਬੱਬ ਬਣਿਆ ਕਿ ਇਹਨਾਂ ਦਾ ਨਾਮ ਜਿਹੜਾ ਹੈਗਾ ਉਹ ਵਿਚਾਰਿਆ ਗਿਆ। ਹਾਲਾਂਕਿ ਇਹਨਾਂ ਨੇ ਕਿਹਾ ਕਿ ਉਹ ਰਾਜੀ ਨਹੀਂ ਸੀ ਇਹਨਾਂ ਚੋਣਾਂ ਦੇ ਵਿੱਚ ਮੁਕਾਬਲਾ ਕਰਨ ਦੇ ਲਈ, ਪਰ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਤੇ ਕਿਸ ਏਜੰਡੇ ਤੇ ਚੋਣ ਲੜ ਰਹੇ ਨੇ, ਆਪਣੇ ਵਿਰੋਧੀਆਂ ਨੂੰ ਕਿਵੇਂ ਵੇਖ ਰਹੇ ਨੇ ਤੇ ਹੋਰ ਜਿਹੜੇ ਖਾਸ ਤੌਰ ਤੇ ਉਹਨਾਂ ਲੀਡਰਾਂ ਬਾਰੇ ਵੀ ਖੁੱਲ੍ਹ ਕੇ ਬੋਲੇ ਨੇ ਜਿਹੜੇ ਪਹਿਲਾਂ ਇਹਨਾਂ ਦੇ ਸਾਥੀ ਰਹੇ ਨੇ ਤੇ ਅੱਜ ਕੱਲ੍ਹ ਉਹ ਹੋਰਾਂ ਪਾਰਟੀਆਂ 'ਚ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, BabushahiTimes।